ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਡੇਰਾ ਬਾਬਾ ਨਾਨਕ ਰਵੀ ਕਰਿਆਨਾ ਸਟੋਰ, ਜੋ ਕਿ ਆਪਣੀ ਦੁਕਾਨ ਬੰਦ ਕਰਕੇ ਆਪਣੇ ਘਰ ਆ ਰਿਹਾ ਸੀ, ਘਰ ਦੇ ਨਜ਼ਦੀਕ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਰਵੀ ਕਰਿਆਨਾ ਸਟੋਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
Ravi Kumar ji ਆਪਣੀ ਢਿੱਲੋਂ ਦੁਕਾਨ ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ। ਬਾਕੀ ਦੇਖਦੇ ਆ ਭਾਜੀ ਕੀ ਬਣਦਾ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਤਿੰਨ ਫਾਇਰ ਹੋਏ।
ਕਿੰਨੇ ਜਾਣੇ ਆਏ ਸੀ?
ਕਹਿ ਰਹੇ ਕੋਈ ਮੋਟਰਸਾਈਕਲ ਆਇਆ, ਬੁਲਟ, ਤਿੰਨ ਜਣੇ ਸੀ।
ਤਿੰਨ ਜਣੇ?
ਹਾਂਜੀ।
ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ।
ਕੋਈ ਫਿਰੌਤੀ ਦਾ ਮਾਮਲਾ ਸੀ ਜਾਂ ਕੋਈ ਫਿਰੌਤੀ ਮੰਗੀ?
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਪਹੁੰਚੇ ਆ ਜੀ।
ਮੌਕੇ ਤੇ ਪਹੁੰਚੇ। ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ?
ਜੋ ਵੀ ਭਾਜੀ ਅਸੀਂ ਕਰਨ ਲੱਗੇ ਆ, ਇਨਵੈਸਟੀਗੇਸ਼ਨ ਕਰਨ ਲੱਗੇ ਆ।
ਨਹੀਂ ਤਾਂ ਆਏ ਦਿਨ ਇੱਥੇ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਵਾ ਤੇ ਇਹਦੇ ਤੇ ਕਿੱਦਾਂ ਕੰਟਰੋਲ ਹੋਏਗਾ?
ਉਹ ਭਾਜੀ ਕਰਾਂਗੇ, ਇਹਦੇ ਬਾਰੇ ਆਪਾਂ ਕੁਝ ਨਹੀਂ ਦੱਸ ਸਕਦੇ, ਕਰਦੇ ਆ ਹੁਣੇ ਭਾਜੀ।
ਮਤਲਬ ਕਿੱਦਾਂ ਕਰੋਗੇ, ਦੱਸੋ ਤੁਸੀਂ।